ਇੱਕ ਸੱਚ ਦੀ ਆਵਾਜ਼ ਨੂੰ ਦਬਾਉਣਾ। ਇਹ ਗਗਨ ਭੈਣ ਨੇ ਸੱਚ ਸਾਹਮਣੇ ਲਿਆਂਦਾ, ਜੋ ਕਿ ਪਿਛਲੇ ਦਿਨੀ chandbhan ਦੇ ਵਿੱਚ ਕਾਂਡ ਹੋਇਆ ਸੀ।
ਜੀ। ਜੀ।
ਇਹਨੇ ਦੋਵਾਂ ਧਿਰਾਂ ਦਾ ਪੱਖ ਸੁਣ ਕੇ ਜਿਹੜਾ ਵੀ ਸੱਚਾਈ ਸਾਹਮਣੇ ਲਿਆਂਦੀ ਆ, ਜਿਹੜਾ ਕਿ ਇਹਨਾਂ ਨੇ ਇੱਕ ਐਸਸੀ ਐਕਟ ਦਾ ਮੁੱਦਾ ਬਣਾਇਆ ਸੀ, ਉਹ ਇਹਨਾਂ ਨੇ ਸਾਹਮਣੇ ਲਿਆਂਦਾ। ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਇੱਕ ਛੋਟੇ ਜਿਹੇ ਪਰਚੇ ਦੀ ਧਮਕੀ ਦੇ ਕੇ ਅੱਜ ਸਾਡੀ ਭੈਣ ਤੇ ਪਰਚਾ ਪਾਇਆ ਗਿਆ। ਇਹ ਸਾਰੀ ਪ੍ਰਸ਼ਾਸਨ ਦੀ ਨਲਾਇਕੀ ਆ। ਪ੍ਰਸ਼ਾਸਨ ਨੇ ਪਹਿਲਾਂ ਵੀ ਝੂਠੇ ਪਰਚੇ ਪਾਏ ਆ ਤੇ ਅੱਜ ਵੀ ਝੂਠਾ ਪਰਚਾ ਪਾਇਆ। ਅਸੀਂ ਅੱਜ ਉੱਥੇ ਪਹੁੰਚ ਰਹੇ ਹਾਂ ਫਰੀਦਕੋਟ ਵਿੱਚ ਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਵੀ ਅੱਗੇ ਇਹ ਕੀ ਸਾਡੇ ਨਾਲ।
ਇਹ ਭੈਣੇ ਆਪਣਾ ਜਿਹੜਾ ਇਹ, ਅ, chandbhan ਦਾ ਮੁੱਦਾ ਸੀ, ਉਹ ਉਹਨੂੰ ਇਹਦੇ ਨਾਲ ਜੋੜਿਆ ਜਾ ਰਿਹਾ ਕਿ ਕੋਈ ਇਹ ਅ, ਜਿਵੇਂ ਦੀਪ ਸਿੰਘ ਵਾਲਾ ਪਿੰਡ ਹੈ, ਉਹਦਾ ਮੁੱਦਾ ਜੀ ਕੋਈ?
ਨਹੀਂ ਨਹੀਂ ਜੀ, ਇਹ ਦੀਪ ਸਿੰਘ ਵਾਲਾ ਕੋਈ ਰਿਕਾਰਡਿੰਗ ਦਾ ਮੁੱਦਾ ਹੈ ਜੀ। ਰਿਕਾਰਡਿੰਗ ਜਿਹੜੀ ਪਾਈ ਆ, ਉਹ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਰਿਹਾ ਵੀ ਕੌਣ ਬੋਲਦਾ ਹੈ, ਪਰ ਇਹਨਾਂ ਨੇ ਉਹ ਚੀਜ਼ ਨੂੰ ਝੂਠਾ ਸਾਬਤ ਕੀਤਾ ਤੇ ਸਾਡੀ ਭੈਣ ਤੇ ਪਰਚਾ ਪਾਇਆ।
ਪਰ ਭੈਣੇ ਇਹ ਵੀ ਗੱਲ ਸੁਣਨ ਚ ਆਈ ਹੈ, ਕਹਿੰਦੇ ਵੀ ਰਿਕਾਰਡਿੰਗ ਝੂਠੀ ਹੈ, ਪਰ ਰਿਕਾਰਡਿੰਗ ਕਦੇ ਸੁ- ਝੂਠੀ ਨਹੀਂ ਹੋ ਸਕਦੀ ਤੇ ਰਿਕਾਰਡਿੰਗ ਜਿਹੜੀ ਉਹ ਐਡੀਟਿੰਗ ਨਹੀਂ, ਉਹਦੀ ਐਡਿਟ ਨਹੀਂ ਕੀਤੀ ਜਾ ਸਕਦੀ।
ਨਹੀਂ ਨਹੀਂ, ਰਿਕਾਰਡਿੰਗ ਝੂਠੀ ਨਹੀਂ ਜੀ। ਰਿਕਾਰਡਿੰਗ ਬਕਾਇਦਾ ਸਬੂਤ ਦੇ ਮੁਤਾਬਕ ਪਾਈ ਹੈ ਜੀ ਗਗਨ ਸਿੱਧੂ ਨੇ। ਅੱਜ ਤੱਕ ਕੋਈ ਵੀ ਖਬਰ ਲਾਈ ਆ, ਸਬੂਤ ਦੇ ਤੌਰ ਤੇ ਹੀ ਲਾਈ ਆ।
ਜੀ।
ਉਹ ਤਾਂ ਇੱਕ ਪਾਸੇ ਦੀ ਆਵਾਜ਼ ਨੂੰ ਦਬਾਉਣ ਵਾਸਤੇ ਵੀ ਛੋਟਾ ਜਿਹਾ ਜਿਵੇਂ ਕਿ ਬੰਦੇ ਨੂੰ ਆਪਾਂ ਦਬਾਉਣਾ ਆਵਾਜ਼ ਨੂੰ, ਉਹ ਚੀਜ਼ ਕੀਤੀ ਗਈ ਹੈ।
ਫਿਰ ਭੈਣੇ ਆਪਣੇ ਹੁਣ chandbhan ਤੋਂ ਕਿਹੜੇ ਕਿਹੜੇ ਭਰਾ ਪਹੁੰਚ ਰਹੇ ਹੈ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਪਣੇ ਹੱਕ ਦੇ ਵਿੱਚ ਤੇ ਫਰੀਦਕੋਟ ਪਹੁੰਚ ਰਹੀਆਂ ਜੀ?
ਆਪਣੇ ਜੀ ਐਸਕੇਐਮ ਦੀਆਂ ਜਿੰਨੀਆਂ ਸੱਤ ਜਥੇਬੰਦੀਆਂ ਨੇ ਇਸ ਟਾਈਮ ਫਰੀਦਕੋਟ ਦੇ ਵਿੱਚ, ਉਹ ਪਹੁੰਚ ਰਹੇ ਆ।
ਜੀ।
ਬਾਕੀ ਆਪਣੇ ਜਿੰਨੇ ਵੀ ਭਰਾ ਨੇ ਭੈਣ ਦੇ ਨਾਲ ਸਾਰੇ ਪਹੁੰਚ ਰਹੇ ਆ। chandbhan ਤੋਂ ਵੱਖ-ਵੱਖ ਪਿੰਡਾਂ ਤੋਂ ਲੋਕ ਇਕੱਠੇ ਹੋ ਰਹੇ ਜੀ।
ਠੀਕ ਹੈ ਜੀ। ਤੇ ਭੈਣੇ chandbhan ਵਾਲੇ ਵਿੱਚ ਇਹ ਕਹਿ ਰਹੇ ਵੀ ਸਰਪੰਚ ਗਮਦੂਰ ਸਿੰਘ ਜੀ ਵੀ ਦਾ ਵੀ ਵਿੱਚ ਉਹਨਾਂ ਨੇ ਨਾਂ ਕੋਈ ਲਿਖਿਆ ਹੈਗਾ, ਜੋ ਭੈਣ ਦੇ ਪਰਚਾ ਪਾਇਆ ਹੈਗਾ ਉਹਨਾਂ ਨੇ।
ਉਹ ਤਾਂ ਜੀ ਇਸ ਮੁੱਦੇ ਨੂੰ ਨਾਲ ਜੋੜਿਆ ਜਾ ਰਿਹਾ। ਉਹ ਕੋਈ ਉਹਨਾਂ ਦਾ ਅੱਜ ਤੱਕ ਤਾਂ ਭੈਣ ਨੇ ਮੈਨੂੰ ਲੱਗਦਾ ਕੋਈ ਇਹਨਾਂ ਦੀ ਇੰਟਰਵਿਊ ਕੀਤੀ ਨਹੀਂ ਹੋਈ ਵੀ ਕੋਈ ਗਮਦੂਰ ਸਿੰਘ ਨਾਲ ਕੋਈ ਇੰਟਰਵਿਊ ਕੀਤੀ ਹੋਵੇ, ਕੋਈ ਗੱਲਬਾਤ ਕੀਤੀ, ਫਿਰ ਤਾਂ ਆਪਾਂ ਕਹਿ ਸਕਦੇ ਆ, ਪਰ ਨਹੀਂ ਜੀ, ਇਹ ਗੱਲ ਨੂੰ ਝੂਠਾ ਨਾਲ ਜੋੜਿਆ ਗਿਆ ਇੱਕ ਬਸ।
ਜੀ।
ਤੁਹਾਨੂੰ ਫਿਰ ਮੈਂ ਵਾਰ-ਵਾਰ ਕਹਿੰਦੀ ਹਾਂ, ਪ੍ਰਸ਼ਾਸਨ ਦੀ ਨਲਾਇਕੀ ਹੈ।
ਹਾਂ ਗਗਨ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੀ ਜਿਹੜੀ ਇਹ ਅ, ਇਹਨੂੰ ਮੁੱਦਾ ਬਣਾਇਆ ਜਾ ਰਿਹਾ, ਬਹੁਤ ਵੱਡਾ ਇਸ਼ੂ ਬਣਾਇਆ ਜਾ, ਕੀ ਕਾਰਨ ਹੈ ਜੀ, ਕੀ ਚੱਕਰ ਹੈ ਇਹ?
ਇਹ ਜੀ ਬਸ ਜਦੋਂ ਕਿਸੇ ਬੰਦੇ ਦੀ ਪੋਲ ਖੋਲੋਗੇ ਹਨਾ, ਜੇ ਕੋਈ ਸਮਾਜ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਰਿਹਾ ਹੈ ਹਨਾ, ਉਹਦੀ ਪੋਲ ਖੋਲੋਗੇ ਤੇ ਤੁਸੀਂ ਉਹ ਜ਼ਰੀਆ ਹੋਵੋਗੇ।
ਜੀ। ਜੀ। ਜੀ ਭੈਣੇ।
ਮੈਂ ਮੇਰੀ ਕੋਈ ਪਰਸਨਲ ਇਹਨਾਂ ਨਾਲ ਰੰਜਿਸ਼ ਨਹੀਂ ਹੈਗੀ, ਨਾ ਮੈਂ ਕੋਈ ਮੇਰੀ ਬਾਰ ਮੂਹਰੋਂ ਇਹਨਾਂ ਦੀ ਨਾਲੀ ਲੰਘਦੀ ਹੈ, ਨਾ ਕੋਈ ਸਾਡਾ ਵੱਟ ਦਾ ਰੌਲਾ ਹੈ, ਠੀਕ ਹੈ ਜੀ। ਅਸਲ ਦੇ ਵਿੱਚ ਲੋਕ ਇਹਨਾਂ ਦੇ ਖਿਲਾਫ ਕਿਤੇ ਬੋਲਦੇ ਹੀ ਨਹੀਂ, ਕਿਉਂਕਿ ਕੋਈ ਇਹਨਾਂ ਦੇ ਖਿਲਾਫ ਬੋਲ ਹੀ ਨਹੀਂ ਸਕਦਾ। ਇਹਨਾਂ ਦੇ ਕੋਲ ਇੱਕ ਐਸੀ ਪਾਵਰ ਆ ਧਰਨਾ ਲਾਉਣ ਦੀ, ਠੀਕ ਹੈ, ਡਰਾਵਾ ਇੱਕ ਚੰਗਾ ਬਲੈਕਮੇਲਰ ਹੈਗੇ ਆ।
ਜੀ।
ਲੋਕ ਡਰਦੇ ਸੀ, ਪਰ ਜਦੋਂ ਤੋਂ ਮੇਰੇ ਬਾਰੇ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਡਰਦੀ ਨਹੀਂ ਉਹਨਾਂ ਤੋਂ, ਇਹ ਜੇ ਅਸੀਂ ਸਬੂਤ ਦੇਵਾਂਗੇ ਤੇ ਇਹ ਚਲਾ ਦੂਗੀ, ਇਹ ਚਲਾਊਗੀ ਹਨਾ, ਤੇ ਹੱਕ ਵੀ ਹਰੇਕ ਪੱਤਰਕਾਰ ਦਾ ਇਹੀ ਬਣਦਾ ਵੀ ਉਹਨੂੰ ਚਲਾਉਣਾ ਹੀ ਚਾਹੀਦਾ ਹੈ।
ਜੀ। ਜੀ।
ਤੇ ਜਿਹੜਾ ਇਹ ਵਾਰ-ਵਾਰ ਕਹਿੰਦੇ ਆ ਵੀ ਅਹ, ਇਹ ਸਾਡੀ ਫੇਕ ਐਡਿਟ ਕੀਤੀ ਹੈ, ਚੋਰ ਕਦੇ ਨਹੀਂ ਕਹਿੰਦਾ ਹੁੰਦਾ ਮੈਂ ਚੋਰੀ ਕੀਤੀ ਹੈ, ਠੀਕ ਹੈ।
ਜੀ।
ਤੇ ਇਹ ਇਹ ਤਾਂ ਇਹ ਕਹਿਣਗੇ ਹੀ ਨਾ। ਤੁਸੀਂ ਮੈਨੂੰ ਅੱਜ ਤੱਕ ਇੱਕ ਵੀ ਇੰਟਰਵਿਊ ਵਿਖਾ ਦਿਓ ਜਿਹਦੇ ਵਿੱਚ ਕੋਈ ਵੀ ਬੰਦਾ ਦੂਜੀ ਪਾਰਟੀ ਮੰਨ ਗਈ ਹੋਵੇ ਵੀ ਅਸੀਂ ਐ ਨਹੀਂ ਕੀਤਾ। ਸਾਰੇ ਇਹੀ ਕਹਿੰਦੇ ਹੁੰਦੇ ਆ ਵੀ ਅਸੀਂ ਐ ਨਹੀਂ ਕੀਤਾ ਹਨਾ।
ਤੇ ਉਹੀ ਉਹੀ ਗੱਲਾਂ ਬਾਤਾਂ ਨੇ। ਚਲੋ ਕੋਈ ਨਹੀਂ, ਮੈਂ ਸਾਰਾ ਕੁਝ ਐਕਸ਼ਨ
ਥੋੜੇ ਜਿਹੇ ਬਣੇ ਇਲਜ਼ਾਮ ਵੀ ਲਾ ਰਹੇ ਆ ਵੀ ਇਹਨਾਂ ਨੇ ਮਤਲਬ ਪੈਸੇ ਖਾਦੇ ਆ ਜੀ, ਜੇ ਹੈ।
ਮੈਂ ਇਹ ਤਾਂ ਕੋਈ ਅੱਜ ਦਾ ਨਹੀਂ, ਮੈਨੂੰ ਤਾਂ ਹੁਣ ਇਹ ਇਲਜ਼ਾਮ ਦੀ ਆਦਤ ਪੈ ਗਈ ਵੀ ਬੋਲੀ ਜਾਓ। ਲੋਕ ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਆ ਵੀ ਜੇ ਮੈਂ ਇੱਕ ਵਾਰ ਸਟੋਰੀ 'ਚ ਲਿਖ ਕੇ ਪਾ ਦਾਂ ਕਿ ਜੋ ਬੋਲ ਰਹੇ ਆ ਇਹ ਸਹੀ ਨਹੀਂ ਹੈਗਾ, ਲੋਕ ਉਹਦੇ ਹੀ ਮੰਨ ਲੈਂਦੇ ਆ ਕਿ ਬਸ ਠੀਕ ਹੈ।
ਸੱਚ ਬੋਲਣ ਸੱਚ ਬੋਲਣ ਵਾਲੇ ਨੂੰ ਹੀ ਕਿਉਂ ਕਿਹਾ ਜਾਂਦਾ ਭੈਣੇ ਵੀ ਇਹ ਇਹ ਪੈਸੇ ਖਾਂਦਾ ਜਾਂ ਇਹਨੇ?
ਤੇ ਸੱਚ ਚੁੱਭਦਾ ਹੁੰਦਾ ਹਨਾ, ਤੇ ਕੌੜਾ
ਅਮਰਜੀਤ ਭੈਣੇ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਵੀ ਇਹ ਪੈਸੇ ਪੂਸੇ ਇਹਨਾਂ ਨੇ।
ਹਾਂਜੀ ਹਾਂਜੀ, ਉਹਨਾਂ ਨੇ ਤਾਂ ਜੀ ਦੇਖੋ ਜਿੰਨੇ ਵੀ ਇੱਥੇ ਪਹੁੰਚੇ ਆ, ਐਸਸੀ ਕਮਿਸ਼ਨ ਤੱਕ ਦਾ ਕਹਿਤਾ ਵੀ ਖਰੀਦ ਲਿਆ, ਵਕੀਲ ਖਰੀਦ ਲਏ, ਠੀਕ ਹੈ।
ਜੀ।
ਜੇ ਕੋਈ ਵੀ, ਜੇ ਤੁਸੀਂ ਜਾਓਗੇ ਤੁਹਾਨੂੰ ਵੀ ਕਹਿਣਗੇ ਤੂੰ ਵੀ ਵਿਕ ਗਿਆ।
ਠੀਕ ਹੈ ਜੀ, ਕਿਹਾ ਸੀ ਕਿਹਾ ਸੀਗਾ ਜੀ, ਕਿਹਾ ਜੀ।
ਹਾਂ, ਮੈਨੂੰ ਕਿਹਾ, ਮੈਨੂੰ ਖੁਦ ਕਹੀ ਜਾਂਦੇ, ਕਹਿੰਦੇ ਅਮਰਜੀਤ ਵੀ ਖਰੀਦੀ ਵਾਲਾ। ਦੱਸੋ ਵੀ ਇੰਨਾ ਕਿੰਨਾ ਕੁ, ਦੱਸੋ ਦਸ ਪੰਦਰਾਂ ਕਿੱਲਾਂ ਵਾਲਿਆਂ ਕੋਲ ਪੈਸਾ ਹੋਊਗਾ ਜਿਹੜਾ ਵੀ ਆਪਣੇ ਘਰਾਂ 'ਚ ਸੱਟੀ ਜਾਣਗੇ।
ਜੀ। ਚਲੋ ਜੇ- ਜੇ ਹੈਗਾ ਵੀ ਕੋਈ ਐਂ ਤਾਂ ਦਿੰਦਾ ਨਹੀਂ ਫਿਰਦਾ, ਬਣਦਾ ਨਹੀਂ ਫਿਰਦਾ ਜੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਬਈ। ਮੈਂ ਮੈਂ ਇੱਕ ਗੱਲ ਹੋਰ।
ਕਾਲ ਜੀ, ਕਹਿੰਦੇ ਵੀ ਅਹ, ਜਿਹੜਾ ਬੰਦਾ ਸੱਚ ਬੋਲਦਾ ਹੈ ਤੇ ਸੱਚੇ ਬੰਦੇ ਨੂੰ ਬਾਈ ਕਹਿੰਦੇ ਨਾ ਵੀ ਸੱਚ ਨੂੰ ਫਾਂਸੀ। ਅੱਜ ਅਸੀਂ ਜਾ ਰਹੇ ਹਾਂ ਜੀ ਫਰੀਦਕੋਟ ਤੇ ਜਿਹੜਾ ਬਾਈ ਗਗਨ ਸਿੱਧੂ ਭੈਣ ਦੇ ਪਰਚਾ ਪਿਆ ਹੈ, ਅਸੀਂ ਉਹ ਪਹਿਲਾਂ ਤਾਂ ਉਸ ਪਰਚੇ ਦਾ ਵਿਰੋਧ ਕਰਦੇ ਹਾਂ। ਤੇ ਅਸੀਂ ਮਤਲਬ ਕੱਲੀ ਗਗਨ ਭੈਣ ਕੱਲੀ ਨੇ, ਅਸੀਂ ਉਹਦੇ ਵੀ ਕਿਹਾ ਸੀਗਾ ਤੇ ਅੱਜ ਵੀ ਕਹਿ ਰਹੇ ਹਾਂ ਵੀ ਅਸੀਂ ਨਾਲ ਹੈ ਉਹਨਾਂ ਦੇ। ਬਾਕੀ ਜਿਹੜੀ ਇਹ ਗੱਲ ਹੈ ਜੀ, ਗੱਲ ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਕੀ ਹੈ, ਪਰ ਮੈਨੂੰ ਇੰਨਾ ਪਤਾ ਵੀ ਮੈਂ ਗਗਨ ਬੰਦੇ ਨਾਲ ਅੱਜ ਵੀ ਹੈ, ਕੱਲ ਨੂੰ ਵੀ ਹੈ, ਚਾਹੇ ਭੈਣ ਸਹੀ ਹੈ ਚਾਹੇ ਗਲਤ ਹੈ, ਪਰ ਸਾਨੂੰ ਇਸ ਗੱਲ ਦਾ ਪਤਾ ਵੀ ਇਹ ਗਲਤ ਨਹੀਂ ਹੋ ਸਕਦੇ। ਸੱਚ ਸੱਚੀ ਗੱਲ ਕਰਨ ਵਾਲੇ ਜਾਂ ਸੱਚ ਦੇ ਨਾਲ ਖੜਨ ਵਾਲੇ ਕਦੇ ਝੂਠ ਝੂਠੇ ਨਹੀਂ ਹੋ ਸਕਦੇ, ਗਲਤ ਨਹੀਂ ਹੋ ਸਕਦੇ। ਤੇ ਅਸੀਂ ਇੱਕ ਗੱਲ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਡਾ ਸਾਥ ਦਿੰਦੇ ਆ, ਉਹ ਹੈ ਭੈਣ chandbhan ਤੋਂ ਅਮਰਜੀਤ ਤੋਂ ਸਾਹਮਣੇ ਬੈਠੇ ਜੀ। ਅਸੀਂ ਆਪਣੇ ਆਪਣੇ ਕੀ ਗੱਲ ਹੋਈ ਹੈ, ਤੁਸੀਂ ਸਾਰੀ ਗੱਲ ਦੱਸਣੀ ਹੈ ਕੈਮਰੇ ਸਾਹਮਣੇ, ਹੈ ਨਾ?
ਸਤਿ ਸ਼੍ਰੀ ਅਕਾਲ।
ਅਹ
ਇਹ ਗੱਲ ਤਾਂ ਜੀ ਕੋਈ ਨਹੀਂ, ਇੱਕ ਬਸ ਜਿਵੇਂ ਕਿ ਸੱਚ ਦੀ ਆਵਾਜ਼ ਨੂੰ ਦਬਾਉਣਾ। ਇਹ ਗਗਨ ਭੈਣ ਨੇ ਸੱਚ ਸਾਹਮਣੇ ਲਿਆਂਦਾ ਜੋ ਕਿ ਪਿਛਲੇ ਦਿਨੀ chandbhan ਦੇ ਵਿੱਚ ਕਾਂਡ ਹੋਇਆ ਸੀ।
ਜੀ। ਜੀ।
ਇਹਨੇ ਦੋਵਾਂ ਧਿਰਾਂ ਦਾ ਪੱਖ ਸੁਣ ਕੇ ਜਿਹੜਾ ਵੀ ਸੱਚਾਈ ਸਾਹਮਣੇ ਲਿਆਂਦੀ ਆ, ਜਿਹੜਾ ਕਿ ਇਹਨਾਂ ਨੇ ਇੱਕ ਐਸਸੀ ਐਕਟ ਦਾ ਮੁੱਦਾ ਬਣਾਇਆ ਸੀ, ਉਹ ਇਹਨਾਂ ਨੇ ਸਾਹਮਣੇ ਲਿਆਂਦਾ। ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਇੱਕ ਛੋਟੇ ਜਿਹੇ ਪਰਚੇ ਦੀ ਧਮਕੀ ਦੇ ਕੇ ਅੱਜ ਸਾਡੀ ਭੈਣ ਤੇ ਪਰਚਾ ਪਾਇਆ ਗਿਆ। ਇਹ ਸਾਰੀ ਪ੍ਰਸ਼ਾਸਨ ਦੀ ਨਲਾਇਕੀ ਆ। ਪ੍ਰਸ਼ਾਸਨ ਨੇ ਪਹਿਲਾਂ ਵੀ ਝੂਠੇ ਪਰਚੇ ਪਾਏ ਆ ਤੇ ਅੱਜ ਵੀ ਝੂਠਾ ਪਰਚਾ ਪਾਇਆ। ਅਸੀਂ ਅੱਜ ਉੱਥੇ ਪਹੁੰਚ ਰਹੇ ਹਾਂ ਫਰੀਦਕੋਟ ਵਿੱਚ ਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਵੀ ਅੱਗੇ ਇਹ ਕੀ ਸਾਡੇ ਨਾਲ।
ਇਹ ਭੈਣੇ ਆਪਣਾ ਜਿਹੜਾ ਇਹ, ਅਹ, chandbhan ਦਾ ਮੁੱਦਾ ਸੀ, ਉਹ ਉਹਨੂੰ ਇਹਦੇ ਨਾਲ ਜੋੜਿਆ ਜਾ ਰਿਹਾ ਕਿ ਕੋਈ ਇਹ ਅਹ, ਜਿਵੇਂ ਦੀਪ ਸਿੰਘ ਵਾਲਾ ਪਿੰਡ ਹੈ, ਉਹਦਾ ਮੁੱਦਾ ਜੀ ਕੋਈ?
ਨਹੀਂ ਨਹੀਂ ਜੀ, ਇਹ ਦੀਪ ਸਿੰਘ ਵਾਲਾ ਕੋਈ ਰਿਕਾਰਡਿੰਗ ਦਾ ਮੁੱਦਾ ਹੈ ਜੀ। ਰਿਕਾਰਡਿੰਗ ਜਿਹੜੀ ਪਾਈ ਆ, ਉਹ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਰਿਹਾ ਵੀ ਕੌਣ ਬੋਲਦਾ ਹੈ, ਪਰ ਇਹਨਾਂ ਨੇ ਉਹ ਚੀਜ਼ ਨੂੰ ਝੂਠਾ ਸਾਬਤ ਕੀਤਾ ਤੇ ਸਾਡੀ ਭੈਣ ਤੇ ਪਰਚਾ ਪਾਇਆ।
ਪਰ ਭੈਣੇ ਇਹ ਵੀ ਗੱਲ ਸੁਣਨ ਚ ਆਈ ਹੈ, ਕਹਿੰਦੇ ਵੀ ਰਿਕਾਰਡਿੰਗ ਝੂਠੀ ਹੈ, ਪਰ ਰਿਕਾਰਡਿੰਗ ਕਦੇ ਸੁ- ਝੂਠੀ ਨਹੀਂ ਹੋ ਸਕਦੀ ਤੇ ਰਿਕਾਰਡਿੰਗ ਜਿਹੜੀ ਉਹ ਐਡੀਟਿੰਗ ਨਹੀਂ, ਉਹਦੀ ਐਡਿਟ ਨਹੀਂ ਕੀਤੀ ਜਾ ਸਕਦੀ।
ਨਹੀਂ ਨਹੀਂ, ਰਿਕਾਰਡਿੰਗ ਝੂਠੀ ਨਹੀਂ ਜੀ, ਰਿਕਾਰਡਿੰਗ ਬਕਾਇਦਾ ਸਬੂਤ ਦੇ ਮੁਤਾਬਕ ਪਾਈ ਹੈ ਜੀ ਗਗਨ ਸਿੱਧੂ ਨੇ। ਅੱਜ ਤੱਕ ਕੋਈ ਵੀ ਖਬਰ ਲਾਈ ਆ, ਸਬੂਤ ਦੇ ਤੌਰ ਤੇ ਹੀ ਲਾਈ ਆ।
ਜੀ।
ਉਹ ਤਾਂ ਇੱਕ ਪਾਸੇ ਦੀ ਆਵਾਜ਼ ਨੂੰ ਦਬਾਉਣ ਵਾਸਤੇ ਵੀ ਛੋਟਾ ਜਿਹਾ ਜਿਵੇਂ ਕਿ ਬੰਦੇ ਨੂੰ ਆਪਾਂ ਦਬਾਉਣਾ ਆਵਾਜ਼ ਨੂੰ, ਉਹ ਚੀਜ਼ ਕੀਤੀ ਗਈ ਹੈ।
ਫਿਰ ਭੈਣੇ, ਆਪਣੇ ਹੁਣ chandbhan ਤੋਂ ਕਿਹੜੇ ਕਿਹੜੇ ਭਰਾ ਪਹੁੰਚ ਰਹੇ ਹੈ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆਪਣੇ ਹੱਕ ਦੇ ਵਿੱਚ ਤੇ ਫਰੀਦਕੋਟ ਪਹੁੰਚ ਰਹੀਆਂ ਜੀ?
ਆਪਣੇ ਜੀ ਐਸਕੇਐਮ ਦੀਆਂ ਜਿੰਨੀਆਂ ਸੱਤ ਜਥੇਬੰਦੀਆਂ ਨੇ ਇਸ ਟਾਈਮ ਫਰੀਦਕੋਟ ਦੇ ਵਿੱਚ, ਉਹ ਪਹੁੰਚ ਰਹੇ ਆ।
ਜੀ,
ਬਾਕੀ ਆਪਣੇ ਜਿੰਨੇ ਵੀ ਭਰਾ ਨੇ ਭੈਣ ਦੇ ਨਾਲ ਸਾਰੇ ਪਹੁੰਚ ਰਹੇ ਆ। chandbhan ਤੋਂ ਵੱਖ-ਵੱਖ ਪਿੰਡਾਂ ਤੋਂ ਲੋਕ ਇਕੱਠੇ ਹੋ ਰਹੇ।
ਠੀਕ ਹੈ ਜੀ। ਤੇ ਭੈਣੇ, chandbhan ਵਾਲੇ ਵਿੱਚ ਇਹ ਕਹਿ ਰਹੇ ਵੀ ਸਰਪੰਚ ਗਮਦੂਰ ਸਿੰਘ ਜੀ ਵੀ ਦਾ ਵੀ ਵਿੱਚ ਉਹਨਾਂ ਨੇ ਨਾਂ ਕੋਈ ਲਿਖਿਆ ਹੈਗਾ, ਜੋ ਭੈਣ ਦੇ ਪਰਚਾ ਪਾਇਆ ਹੈਗਾ ਉਹਨਾਂ ਨੇ।
ਉਹ ਤਾਂ ਜੀ ਇਸ ਮੁੱਦੇ ਨੂੰ ਨਾਲ ਜੋੜਿਆ ਜਾ ਰਿਹਾ। ਉਹ ਕੋਈ ਉਹਨਾਂ ਦਾ ਅੱਜ ਤੱਕ ਤਾਂ ਭੈਣ ਨੇ ਮੈਨੂੰ ਲੱਗਦਾ ਕੋਈ ਇਹਨਾਂ ਦੀ ਇੰਟਰਵਿਊ ਕੀਤੀ ਨਹੀਂ ਹੋਈ ਵੀ ਕੋਈ ਗਮਦੂਰ ਸਿੰਘ ਨਾਲ ਕੋਈ ਇੰਟਰਵਿਊ ਕੀਤੀ ਹੋਵੇ, ਕੋਈ ਗੱਲਬਾਤ ਕੀਤੀ, ਫਿਰ ਤਾਂ ਆਪਾਂ ਕਹਿ ਸਕਦੇ ਆ, ਪਰ ਨਹੀਂ ਜੀ, ਇਹ ਗੱਲ ਨੂੰ ਝੂਠਾ ਨਾਲ ਜੋੜਿਆ ਗਿਆ ਇੱਕ ਬਸ।
ਜੀ।
ਤੁਹਾਨੂੰ ਫਿਰ ਮੈਂ ਵਾਰ-ਵਾਰ ਕਹਿੰਦੀ ਹਾਂ, ਪ੍ਰਸ਼ਾਸਨ ਦੀ ਨਲਾਇਕੀ ਹੈ।
ਹਾਂ ਗੁਰੂ ਬਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੀ ਜਿਹੜੀ ਇਹ ਅ, ਇਹਨੂੰ ਮੁੱਦਾ ਬਣਾਇਆ ਜਾ ਰਿਹਾ, ਬਹੁਤ ਵੱਡਾ ਇਸ਼ੂ ਬਣਾਇਆ ਜਾ, ਕੀ ਕਾਰਨ ਹੈ ਜੀ, ਕੀ ਚੱਕਰ ਹੈ ਇਹ?
ਇਹ ਜੀ ਬਸ ਜਦੋਂ ਕਿਸੇ ਬੰਦੇ ਦੀ ਬੋਲ ਖੋਲੋਗੇ ਹਨਾ, ਜੇ ਕੋਈ ਸਮਾਜ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਰਿਹਾ ਹੈ ਹਨਾ, ਉਹਦੀ ਬੋਲ ਖੋਲੋਗੇ ਤੇ ਤੁਸੀਂ ਉਹ ਜ਼ਰੀਆ ਹੋਵੋਗੇ।
ਜੀ, ਜੀ, ਜੀ ਬਣੇ।
ਮੈਂ ਮੇਰੀ ਕੋਈ ਪਰਸਨਲ ਇਹਨਾਂ ਨਾਲ ਰੰਜਿਸ਼ ਨਹੀਂ ਹੈਗੀ, ਨਾ ਮੈਂ ਕੋਈ ਮੇਰੀ ਬਾਰ ਮੂਹਰੋਂ ਇਹਨਾਂ ਦੀ ਨਾਲੀ ਲੰਘਦੀ ਹੈ, ਨਾ ਕੋਈ ਸਾਡਾ ਵੱਟ ਦਾ ਰੌਲਾ ਹੈ, ਠੀਕ ਹੈ ਜੀ। ਅਸਲ ਦੇ ਵਿੱਚ ਲੋਕ ਇਹਨਾਂ ਦੇ ਖਿਲਾਫ ਕਿਤੇ ਬੋਲਦੇ ਹੀ ਨਹੀਂ, ਕਿਉਂਕਿ ਕੋਈ ਇਹਨਾਂ ਦੇ ਖਿਲਾਫ ਬੋਲ ਹੀ ਨਹੀਂ ਸਕਦਾ। ਇਹਨਾਂ ਦੇ ਕੋਲ ਇੱਕ ਐਸੀ ਪਾਵਰ ਆ ਧਰਨਾ ਲਾਉਣ ਦੀ, ਠੀਕ ਹੈ, ਡਰਾਵਾ ਇੱਕ ਚੰਗਾ ਬਲੈਕਮੇਲਰ ਹੈਗੇ ਆ, ਲੋਕ ਡਰਦੇ ਸੀ।
ਜੀ
ਪਰ ਜਦੋਂ ਤੋਂ ਮੇਰੇ ਬਾਰੇ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਡਰਦੀ ਨਹੀਂ ਉਹਨਾਂ ਤੋਂ, ਇਹ ਜੇ ਅਸੀਂ ਸਬੂਤ ਦੇਵਾਂਗੇ ਤੇ ਇਹ ਚਲਾ ਦੂਗੀ, ਇਹ ਚਲਾਊਗੀ ਹਨਾ, ਤੇ ਹੱਕ ਵੀ ਹਰੇਕ ਪੱਤਰਕਾਰ ਦਾ ਇਹੀ ਬਣਦਾ ਵੀ ਉਹਨੂੰ ਚਲਾਉਣਾ ਹੀ ਚਾਹੀਦਾ।
ਜੀ। ਜੀ
ਤੇ ਜਿਹੜਾ ਇਹ ਵਾਰ-ਵਾਰ ਕਹਿੰਦੇ ਆ ਵੀ ਇਹ ਸਾਡੀ ਫੇਕ ਐਡਿਟ ਕੀਤੀ ਹੈ, ਚੋਰ ਕਦੇ ਨਹੀਂ ਕਹਿੰਦਾ ਹੁੰਦਾ ਮੈਂ ਚੋਰੀ ਕੀਤੀ ਹੈ, ਠੀਕ ਹੈ।
ਜੀ।
ਤੇ ਇਹ ਇਹ ਤਾਂ ਇਹ ਕਹਿਣਗੇ ਹੀ ਨਾ। ਤੁਸੀਂ ਮੈਨੂੰ ਅੱਜ ਤੱਕ ਇੱਕ ਵੀ ਇੰਟਰਵਿਊ ਵਿਖਾ ਦਿਓ ਜਿਹਦੇ ਵਿੱਚ ਕੋਈ ਵੀ ਬੰਦਾ ਦੂਜੀ ਪਾਰਟੀ ਮੰਨ ਗਈ ਹੋਵੇ ਵੀ ਅਸੀਂ ਐ ਨਹੀਂ ਕੀਤਾ। ਸਾਰੇ ਇਹੀ ਕਹਿੰਦੇ ਹੁੰਦੇ ਵੀ ਅਸੀਂ ਐ ਨਹੀਂ ਕੀਤਾ ਹਨਾ। ਤੇ ਉਹੀ ਉਹੀ ਗੱਲਾਂ ਬਾਤਾਂ ਨੇ। ਚਲੋ ਕੋਈ ਨਹੀਂ, ਮੈਂ ਸਾਰਾ ਕੁਝ
ਥੋੜੇ ਜਿਹੇ ਬਣੇ ਇਲਜ਼ਾਮ ਵੀ ਲਾ ਰਹੇ ਆ ਵੀ ਇਹਨਾਂ ਨੇ ਮਤਲਬ ਪੈਸੇ ਖਾਦੇ ਆ ਜੀ, ਜੇ ਹੈ।
ਮੈਂ ਇਹ ਤਾਂ ਕੋਈ ਅੱਜ ਦਾ ਨਹੀਂ, ਮੈਨੂੰ ਤਾਂ ਹੁਣ ਇਹ ਇਲਜ਼ਾਮ ਦੀ ਆਦਤ ਪੈ ਗਈ ਵੀ ਬੋਲੀ ਜਾਓ। ਲੋਕ ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਆ ਵੀ ਜੇ ਮੈਂ ਇੱਕ ਵਾਰ ਸਟੋਰੀ 'ਚ ਲਿਖ ਕੇ ਪਾ ਦਾਂ ਕਿ ਜੋ ਬੋਲ ਰਹੇ ਆ ਇਹ ਸਹੀ ਨਹੀਂ ਹੈਗਾ, ਲੋਕ ਉਹਦੇ ਹੀ ਮੰਨ ਲੈਂਦੇ ਆ।
ਸੱਚ ਬੋਲਣ ਸੱਚ ਬੋਲਣ ਵਾਲੇ ਨੂੰ ਹੀ ਕਿਉਂ ਕਿਹਾ ਜਾਂਦਾ ਭੈਣੇ ਵੀ ਇਹ ਇਹ ਪੈਸੇ ਖਾਂਦਾ ਜਾਂ ਇਹਨੇ?
ਤੇ ਸੱਚ ਚੁੱਭਦਾ ਹੁੰਦਾ ਹਨਾ। ਤੇ ਕੌੜਾ
ਅਮਰਜੀਤ ਭੈਣੇ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਵੀ ਇਹ ਪੈਸੇ ਪੂਸੇ ਇਹਨਾਂ ਨੇ?
ਹਾਂਜੀ ਹਾਂਜੀ, ਉਹਨਾਂ ਨੇ ਤਾਂ ਜੀ ਦੇਖੋ ਜਿੰਨੇ ਵੀ ਇੱਥੇ ਪਹੁੰਚੇ ਆ, ਐਸਸੀ ਕਮਿਸ਼ਨ ਤੱਕ ਦਾ ਕਹਿਤਾ ਵੀ ਖਰੀਦ ਲਿਆ, ਵਕੀਲ ਖਰੀਦ ਲਏ, ਠੀਕ ਹੈ।
ਜੀ।
ਜੇ ਕੋਈ ਵੀ, ਜੇ ਤੁਸੀਂ ਜਾਓਗੇ ਤੁਹਾਨੂੰ ਵੀ ਕਹਿਣਗੇ ਤੂੰ ਵੀ ਵਿਕ ਗਿਆ।
ਠੀਕ ਹੈ ਜੀ, ਕਿਹਾ ਸੀ, ਕਿਹਾ ਸੀਗਾ ਜੀ, ਕਿਹਾ ਜੀ।
ਹਾਂ, ਮੈਨੂੰ ਕਿਹਾ, ਮੈਨੂੰ ਖੁਦ ਕਹੀ ਜਾਂਦੇ, ਕਹਿੰਦੇ ਅਮਰਜੀਤ ਵੀ ਖਰੀਦੀ ਵਾਲਾ। ਦੱਸੋ ਵੀ ਇੰਨਾ ਕਿੰਨਾ ਕੁ ਦੱਸੋ, ਦਸ ਪੰਦਰਾਂ ਕਿੱਲਾਂ ਵਾਲਿਆਂ ਕੋਲ ਪੈਸਾ ਹੋਊਗਾ ਜਿਹੜਾ ਵੀ ਆਪਣੇ ਘਰਾਂ 'ਚ ਸੱਟੀ ਜਾਣਗੇ।
ਜੀ। ਚਲੋ ਜੇ- ਜੇ ਹੈਗਾ ਵੀ ਕੋਈ ਐਂ ਤਾਂ ਦਿੰਦਾ ਨਹੀਂ ਫਿਰਦਾ, ਬਣਦਾ ਨਹੀਂ ਬਣਦਾ ਜੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਬਈ, ਮੈਂ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਵੀ ਚਲੋ ਠੀਕ ਆ, ਮੇਰੇ ਤੇ ਤਾਂ ਪਰਚਾ ਪੈਣ ਵਾਲਾ ਪੈ ਗਿਆ, ਪਰ ਉਹ ਮੈਂ ਆਪੇ ਗਾਂਹ ਜਾ ਕੇ ਦੱਸੂਗੀ ਵੀ ਇਹ ਕਿੱਡਾ ਕੁ ਸੱਚਾ ਸੀ ਤੇ ਕਿੱਡਾ ਕੁ ਝੂਠਾ ਸੀ, ਉਹਦਾ ਪਤਾ ਲੱਗ ਜੂਗਾ ਮੌਕੇ ਤੇ।
ਜੀ।
ਗੱਲ ਇਹ ਆ ਕਿ ਇਹਨਾਂ ਦੇ ਜਿਹੜੇ ਆ ਚਿਹਰੇ ਨੰਗੇ ਹੋ ਗਏ ਵੀ ਇਹ ਕਿਵੇਂ ਦੋਗਲੇ ਕਿਵੇਂ ਆ, ਇਹ ਕਿਹੜੇ ਬੰਦੇ ਦੇ ਹੱਕ 'ਚ ਜਾਂਦੇ ਆ ਤੇ ਕਿਹੜੇ ਦੇ ਖਿਲਾਫ ਜਾਂਦੇ ਆ।
ਜੀ ਜੀ।
ਜਿਹੜਾ ਇਹਨਾਂ ਦੀ ਫੇਵਰ ਲੈਂਦਾ ਉਹਨਾਂ ਦੇ ਹੱਕ 'ਚ ਹੈ, ਜਿਹੜਾ ਇਹਨਾਂ ਦੇ ਖਿਲਾਫ ਇਹਨਾਂ ਨੂੰ ਸਵਾਲ ਕਰਦਾ ਉਹਨਾਂ ਦੇ ਖਿਲਾਫ ਹੈ। ਤੇ ਇਹ ਆ ਉਗਰਾਹਾਂ ਨਾਲ ਜੋ ਕੱਲ ਜੋ ਕੁਝ ਵੀ ਹੋਇਆ, ਲੋਕਾਂ ਨੂੰ ਪਤਾ ਤਾਂ ਲੱਗ ਰਿਹਾ ਨਾ ਵੀ ਇਹ ਬਲੈਕਮੇਲਰ ਫੰਡ ਇਕੱਠੇ ਕਰਨ ਵਾਲੇ ਆ।
ਮੈਂ ਫਿਰ ਕਈ ਕਈ ਜਿਹੜੀ ਕਈ ਜਥੇਬੰਦੀਆਂ ਜੀ, ਮਤਲਬ ਕਈ ਲੋਕ ਗਲਤ ਜਥੇਬੰਦੀਆਂ ਦਾ ਵੀ ਸਹਾਰਾ ਲੈ ਰਹੇ ਹੈ ਵੀ ਉਹਨਾਂ ਦੀ ਗਲਤ ਸਪੋਰਟ ਕਰਦੇ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਮਤਲਬ ਉਹ ਜਿਹੜੇ ਕਈ ਜਥੇਬੰਦੀਆਂ ਉਹ ਆ ਕੇ ਇਹ ਨਹੀਂ ਦੇਖਦੇ ਆ ਵੀ ਇਹ ਸੱਚੇ ਆ ਜਾਂ ਝੂਠੇ ਆ ਜਾਂ ਇਹਨਾਂ ਨੇ ਪੈਸੇ ਖਾਦੇ ਆ, ਉਹ ਇਹ ਚੀਜ਼ ਇਹ
ਤੁਸੀਂ ਤੁਸੀਂ ਆਪ ਵੇਖ ਲਓ ਨਾ, ਉਹ ਨਿੱਜੀ ਮੁਨਾਫਿਆਂ ਲਈ ਆਉਂਦੀਆਂ। ਫਿਰ ਮੈਂ ਕਿਸੇ ਨੂੰ ਫੋਰਸ ਤੇ ਨਹੀਂ ਕਰਦੀ, ਚਲੋ ਜਿੰਨੀਆਂ ਕੁ ਮੇਰੇ ਹੱਕ ਚ ਆਈਆਂ ਨੇ ਇਹਨਾਂ ਦੇ ਵਿੱਚੋਂ ਕਾਦੀਆਂ ਹੋ ਗਈ ਕਾਦੀਆਂ ਹੋ ਗਈਆਂ ਨਾ, ਤੇ ਯੂਨਾਈਟਿਡ ਜੱਟ ਫੈਡਰੇਸ਼ਨ ਹੋ ਗਈ, ਅੰਤਰਰਾਸ਼ਟਰੀ ਜੱਟ ਫੈਡਰੇਸ਼ਨ ਹੋ ਗਈ, ਹੋਰ ਵੀ ਕਈ ਸੰਸਥਾਵਾਂ ਹੋ ਗਈਆਂ, ਸਮਾਜ ਸੇਵੀ ਹੋ ਗਏ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਰੀਦਕੋਟ ਤੋਂ ਵੀ ਅੱਜ ਇੱਕ ਮੈਂਬਰ ਉਸ ਕਮੇਟੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਹੈ।
ਜੀ ਜੀ ਬਣੇ ਜੀ।
ਤੇ ਮੈਨੂੰ ਲੱਗਦਾ ਮੈਨੂੰ ਉਂਗਲਾਂ ਤੇ ਯਾਦ ਵੀ ਨਹੀਂ ਵੀ ਕਿਹੜੀ ਕਿਹੜੀ ਕਮੇਟੀ ਦੇ ਵਿੱਚੋਂ ਕਿਹੜੇ ਕਿਹੜੇ ਬੰਦੇ ਆ ਰਹੇ ਆ, ਹਨਾ। ਫਰੀਦਕੋਟ ਦੀਆਂ ਤਾਂ ਸੱਤੇ ਹੀ ਜਥੇਬੰਦੀਆਂ ਦੇ ਮੈਂਬਰ ਪਹੁੰਚ ਰਹੇ ਆ। ਤੇ ਹਾਲੇ ਇਹ ਇਹ ਨਹੀਂ ਹੈਗਾ ਵੀ ਇਕੱਲੇ ਫਰੀਦਕੋਟ ਤੱਕ ਸੀਮਤ ਹੈ, ਅਜੇ ਇਹ ਸਿਰਫ ਮੀਟਿੰਗ ਹੈ, ਨੇੜੇ ਵਾਲੇ ਬੰਦਿਆਂ ਨੂੰ ਸ਼ਾਮਿਲ ਕੀਤਾ ਗਿਆ ਤਾਂ ਕਿ ਦੂਰ ਵਾਲਿਆਂ ਨੂੰ ਦਿੱਕਤ ਨਾ ਹੋਵੇ ਰੋਜ਼ ਉਸ ਮੀਟਿੰਗ ਦੇ ਵਿੱਚ ਪਹੁੰਚਣ ਲਈ, ਹਨਾ, ਤਾਂ ਕਰਕੇ
ਇੱਧਰ ਹੋਏ ਆਪਣਾ, ਇੱਧਰ ਨੂੰ ਹੋ ਜਾਓ ਜੀ। ਹਾਂਜੀ, ਠੀਕ ਹੈ ਜੀ।
ਤਾਂ ਇਦਾਂ ਕੀਤਾ ਗਿਆ। ਸੋ
ਤੇ ਪਰ ਇਹ ਪਰਚਾ ਪਾ ਕੇ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਵੇਂ ਆਪਾਂ ਕਹਿੰਦੇ ਵੀ ਸੱਚ ਸੱਚ ਬੋਲਣ ਤੋਂ ਨੂੰ ਇਹ ਕਹਿੰਦੇ ਵੀ
ਪਹਿਲਾਂ ਤਾਂ ਬਈ ਉਹਨੂੰ ਪਰਚਾ ਨਾ ਕਿਹਾ ਕਰੋ, ਮੈਂ ਉਹਨੂੰ ਪਰਚੀ ਕਹਿੰਦੀ ਹੁੰਦੀ ਆ, ਹਨਾ, ਪਰਚੀ, ਸੌਰੀ ਪਰਚੀ ਕਿਹਾ ਕਰੋ, ਉਹ ਵੀ ਝੂਠੀ, ਠੀਕ ਹੈ।
ਪਰਚੀ, ਹਾਂ ਪਰਚੀ, ਠੀਕ ਹੈ ਜੀ। ਜੀ ਜੀ
ਤੇ ਪਰਚੀਆਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਹੁੰਦਾ, ਪਰਚੀਆਂ ਕਈ ਵਾਰੀ ਖਾਲੀ ਹੁੰਦੀਆਂ, ਠੀਕ ਹੈ, ਜਦੋਂ ਆਪਾਂ ਪਰਚੀਆਂ ਨਹੀਂ ਖੇਡਦੇ ਹੁੰਦੇ ਉਹ ਖਾਲੀ ਹੁੰਦੀਆਂ ਆ, ਲੱਕੀ ਡਰਾ ਵਾਲੀ ਗੱਲ ਹੋ ਗਈ।
ਠੀਕ ਹੈ ਜੀ। ਜਬ ਲੱਕੀ ਡਰਾ ਵਾਲੀ ਗੱਲ ਹੋ ਗਈ ਤਾਂ ਮਤਲਬ ਇਹ ਲੱਕੀ ਡਰਾ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ।
ਨਹੀਂ ਨਹੀਂ ਕਰੀ ਜਾਣ, ਮੈਨੂੰ ਕੋਈ ਪਰਵਾਹ ਨਹੀਂ।
ਠੀਕ ਹੈ ਜੀ। ਤੇ ਭੈਣੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਆ ਰਹੀਆਂ ਜਿਨ੍ਹਾਂ ਦਾ ਤੁਸੀਂ ਧੰਨਵਾਦ ਕਰਨਾ ਕਰ ਰਹੇ ਕਰਨਾ ਚਾਹੁੰਦੇ ਹੋ?
ਹਾਂਜੀ, ਕਿਸਾਨ ਜਥੇਬੰਦੀਆਂ, ਚਾਰ ਤੋਂ ਪੰਜ ਕਿਸਾਨ ਜਥੇਬੰਦੀਆਂ ਨੇ, ਤੇ ਉਹਨਾਂ ਸਾਰੀਆਂ ਦਾ ਮੈਂ ਧੰਨਵਾਦ ਕਰਦੀ ਹਾਂ।
ਠੀਕ ਹੈ ਜੀ।
ਤੇ ਮੈਨੂੰ ਇਹਨਾਂ ਦੇ ਸੂਬਾ ਪ੍ਰਧਾਨਾਂ ਦੇ ਵੀ ਫੋਨ ਆ ਚੁੱਕੇ ਆ, ਉਹਨਾਂ ਨੇ ਬੇਨਤੀ ਕੀਤੀ ਕਿ ਜਦੋਂ ਤੁਸੀਂ ਸੰਘਰਸ਼ ਵਿੱਢ ਇੱਕ ਵਾਰ ਵਿੱਢੋ, ਅਸੀਂ ਆਹ ਬੰਦਾ ਤੁਹਾਨੂੰ ਦੇ ਰਹੇ ਹਾਂ ਐਕਸ਼ਨ ਕਮੇਟੀ 'ਚ ਪਾਉਣ ਲਈ, ਤੇ ਜਦੋਂ ਮਤਲਬ ਤੁਸੀਂ ਇਹਨੂੰ ਤਿੱਖਾ ਕਰੋਗੇ ਤੇ ਅਸੀਂ ਤੁਹਾਡੇ ਨਾਲ ਆ।
ਜੀ ਜੀ ਭੈਣੇ,
ਮੈਂ ਖਾਸ ਤੌਰ ਤੇ ਸਰਬਜੀਤ ਸਿੰਘ ਖਾਲਸਾ ਜੀ ਦਾ ਧੰਨਵਾਦ ਕਰਦੀ ਹਾਂ, ਉਹਨਾਂ ਦੀ ਧਰਮ ਪਤਨੀ ਦੀ ਮੈਨੂੰ ਕਾਲ ਵੀ ਆਈ, ਉਹਨਾਂ ਨੇ ਇੱਕ ਬੰਦਾ ਵੀ ਆਪਾਂ ਨੂੰ ਦਿੱਤਾ ਦਲੇਰ ਰੋਡ, ਹਨਾ, ਐਕਸ਼ਨ ਕਮੇਟੀ ਵਾਸਤੇ, ਤੇ ਉਹਨਾਂ ਨੇ ਮੈਨੂੰ ਇੱਕ ਵਾਰ ਨਹੀਂ ਦੋ ਦਿਨ ਹੋ ਗਏ ਲਗਾਤਾਰ ਮੈਨੂੰ ਕਾਲ ਕਰਕੇ ਮੇਰਾ ਹਾਲ ਚਾਲ ਜਾਣ ਰਹੇ ਆ।
ਠੀਕ ਹੈ ਜੀ। ਜੀ ਠੀਕ ਹੈ ਜੀ।
ਤੇ ਚਲੋ ਮੈਨੂੰ ਚੰਗਾ ਲੱਗਦਾ ਹੈ, ਮੇਰਾ ਪੰਥ ਮੇਰੇ ਨਾਲ ਹੈ, ਵਾਰਸ ਪੰਜਾਬ ਦੇ ਜਥੇਬੰਦੀ ਵੀ ਆਪਣੇ ਨਾਲ ਹੈ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਹੋਣਾ ਦੀ ਜਥੇਬੰਦੀ ਨੂੰ ਕੌਣ ਨਹੀਂ ਜਾਣਦਾ, ਸਾਰੇ ਨੌਜਵਾਨ ਮੇਰੇ ਨਾਲ ਨੇ, ਹਨਾ।
ਜੀ ਜੀ
ਮਾਨਸੇ ਤੋਂ ਬਹੁਤ ਮੁੰਡਿਆਂ ਦੇ ਫੋਨ ਆਏ, ਬਠਿੰਡੇ ਤੋਂ ਆਏ, ਅੰਮ੍ਰਿਤਸਰ ਤੋਂ ਆਏ।
ਜੀ ਭੈਣੇ,
ਮੈਂ ਜਦੋਂ ਚੋਣਾਂ ਵੇਲੇ ਅੰਮ੍ਰਿਤਪਾਲ ਖਾਲਸਾ ਦਾ ਜਦੋਂ ਮਤਲਬ ਪ੍ਰਚਾਰ ਕਰਦੀ ਹੁੰਦੀ ਸੀ, ਉਦੋਂ ਮੈਂ ਇੰਟਰਵਿਊਆਂ ਕੀਤੀਆਂ, ਉਹਨਾਂ ਸਾਰੇ ਮੁੰਡਿਆਂ ਨੇ ਮੈਨੂੰ ਮੇਰੀ ਸਪੋਰਟ ਕੀਤੀ, ਤੇ ਮੈਂ ਸਗੋਂ ਰੋਕੇ ਆ, ਮਾਝੇ ਵਾਲੇ ਤਾਂ ਮੈਂ ਸਪੈਸ਼ਲੀ ਰੋਕੇ ਆ, ਮੈਂ ਕਿਹਾ ਕਿ ਅਜੇ ਨਹੀਂ ਲੋੜ, ਤੁਸੀਂ ਉਦੋਂ ਆਇਓ ਜਦੋਂ ਧਰਨਾ ਹੋਇਆ।
ਜੀ। ਜੀ।
ਵੀ ਮੈਂ ਨਹੀਂ ਚਾਹੁੰਦੀ ਵੀ
ਠੀਕ ਹੈ ਜੀ। ਕੱਲੇ ਕੱਲੇ ਮਾਲਵੇ ਮਾਲਵੇ ਵਾਲੇ ਨਹੀਂ, ਮਾਝੇ ਵਾਲੇ ਵੀ ਪਿਆਰ ਕਰਦੇ ਜੀ।
ਮਾਝਾ ਵੀ ਪੂਰਾ ਮਾਲਵਾ ਵੀ ਨਹੀਂ ਆਇਆ ਸੱਦਿਆ ਮੈਨੂੰ, ਸੰਗਰੂਰ ਤੋਂ ਵੀ ਕਾਲ ਆਈ ਸੀ ਕਈ ਜਥੇਬੰਦੀਆਂ ਦੇ, ਤੇ ਮੈਂ ਕਿਹਾ ਜੀ ਮੈਂ ਤੁਹਾਡੀ ਹਾਜ਼ਰੀ ਪ੍ਰਵਾਨ ਕਰਦੀ ਹਾਂ, ਜਿਹਨੇ ਨੰਬਰ ਨਾਮ ਲਿਖਾਉਣਾ ਮੈਨੂੰ ਇੱਥੋਂ ਹੀ ਲਿਖਾ ਦਿਓ, ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਤੇਲ ਫੂਕੇ।
ਜੀ ਜੀ। ਤੇ ਭੈਣੇ, ਕਿਹੜੇ ਕਿਹੜੇ ਪੇਜ ਵਾਲਿਆਂ ਨੇ ਸਪੋਰਟ ਕੀਤੀ ਹੈ, ਉਹਨਾਂ ਦੇ ਨਾਂ ਜ਼ਰੂਰ ਬੋਲੋ, ਕਿਉਂਕਿ ਆਪਾਂ ਧੰਨਵਾਦ ਕਰਨਾ ਬਣਦਾ ਹੈ।
ਹਾਂ ਬਾਈ, ਹਾਂ ਲਖਵਿੰਦਰ ਸਰਾਂ ਆਏ ਸੀ, ਬਾਈ ਰਣਜੀਤ ਹੋ ਗਿਆ, ਬਾਈ ਜਗਮੀਤ ਖੱਪਿਆਂ ਵਾਲੀ ਹੋ ਗਿਆ, ਬਾਈ ਆਪਣਾ ਮੱਕੜ ਬਾਈ ਹੋ ਗਏ, ਸਿਮਰਜੋਤ ਮੱਕੜ ਤੇ ਜਗਦੀਪ ਸਲੀ ਹੋ ਗਏ, ਇਹ ਮੇਰੇ ਨਾਲ ਹਰ ਟਾਈਮ ਖੜੇ ਆ।
ਜਿਵੇਂ ਲਖਵਿੰਦਰ ਸਰਾਂ ਆ ਕੇ ਤੁਹਾਡੇ ਲਾਈਵ ਹੋਇਆ ਸੀਗਾ। ਜੀ ਜੀ। ਜਗਦੀਪ ਸਲੀ ਹੋ ਗਏ, ਉਹਨਾਂ ਨੇ ਪੋਸਟਾਂ ਪਾਈਆਂ ਜੀ। ਠੀਕ ਹੈ ਜੀ।
ਤੇ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਇਹ ਤੋਂ ਬਿਨਾਂ ਰਣਜੀਤ ਬਾਈ ਹੋ ਗਿਆ ਹਨਾ, ਇਸ ਤੋਂ ਇਲਾਵਾ ਬਾਈ ਇੰਦਰ ਬਰਾੜ ਆਏ ਸੀਗੇ, ਘਰੇ ਵੀ ਆ ਕੇ ਗਏ ਉਹ, ਠੀਕ ਹੈ ਜੀ।
ਜੀ। ਠੀਕ ਜੀ ਭੈਣੇ।
ਜੱਟ ਬਾਬੇ ਟੈਲੀਵਿਜ਼ਨ ਵਾਲਾ ਵੀਰ ਆਇਆ, ਖੁਸ਼ੀ ਹੋਏ ਹਨਾ, ਤੇ ਕਾਫੀ ਪੇਜਾਂ ਵਾਲੇ ਹੋਰ ਵੀ।
ਠੀਕ ਹੈ ਜੀ। ਜਿਵੇਂ ਬਾਈ ਨੇ ਪਾਈ ਸੀ ਅਹ ਝੋਟਾ ਬਾਈ ਮਾਨਸਾ ਵਾਲਾ, ਉਹ ਜਿਹੜਾ ਉਹ ਨਸ਼ਾ ਛੁਡਾਊ, ਉਹਨਾਂ ਨੇ ਪੋਸਟ ਪਾਈ ਤੁਹਾਡੀ ਜੀ।
ਹਾਂ ਹਾਂ, ਝੋਟੇ ਬਾਈ ਨੇ ਵੀ, ਹਾਂ ਬਿਲਕੁਲ ਬਿਲਕੁਲ।
ਮਤਲਬ ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਅਹ, ਆਪਣੇ ਨਾਲ ਆਪਣੇ ਆਗੇ ਕੌਣ ਖੜਾ ਹੈ, ਜਿਨ੍ਹਾਂ ਨੇ ਆਪਣੀ ਪੋਸਟਾਂ ਪਾਈਆਂ ਜੀ।
ਹਾਂ ਨਹੀਂ ਨਹੀਂ, ਮੈਨੂੰ ਪੱਤਰਕਾਰ ਸਾਰਿਆਂ ਨੇ ਪਾਈਆਂ, ਉਹ ਚਾਹੇ ਕਿਸੇ ਵੀ ਅਦਾਰੇ ਨਾਲ ਕੰਮ ਕਰ ਰਹੇ ਸੀ, ਕੋਈ ਪ੍ਰੋ ਪੰਜਾਬ 'ਚ ਕੰਮ ਕਰ ਰਿਹਾ, ਹਾਂ ਗੋਪੀ ਹੋ ਗਿਆ, ਹਾਂ ਇਨਫਲੂਐਂਸਰਾਂ ਨੇ ਵੀ ਪਾਈਆਂ ਨੇ, ਹਾਂ ਪੱਤਰਕਾਰਾਂ ਨੇ ਵੀ, ਇਨਫਲੂਐਂਸਰਾਂ ਨੇ ਵੀ।
ਜੀ, ਚਾਹੇ ਉਹ ਗੁਰਪ੍ਰੀਤ ਗੋਪੀ ਹੋ ਗਿਆ ਜੀ, ਗੁਰਪ੍ਰੀਤ ਕੋਟਲੀ ਹੋ ਗਿਆ ਜੀ। ਜੀ ਜੀ ਜੀ।
ਮੈਨੂੰ ਲੱਗਦਾ ਮੈਂ ਮੈਂ ਕਹਿੰਦੀ ਬਸ ਇੱਕ ਹੀ ਨਿਬੇੜ ਦਿੰਦੀ ਆ ਵੀ ਜੀ ਪੰਜਾਬ ਨੇ ਹੀ ਪਾਈਆਂ ਨੇ ਪੂਰੇ ਨੇ, ਤੇ ਆ ਪੱਚੀ ਪਰਸੈਂਟ ਪਾਸੇ ਜੇ ਰਹਿ ਗਏ, ਇਹ ਮਤਲਬ ਪੌਣੇ ਪੰਜਾਬ ਨੇ ਮੈਨੂੰ ਸਪੋਰਟ ਕੀਤਾ।
ਠੀਕ ਹੈ ਜੀ। ਠੀਕ ਹੈ। ਕਈਆਂ ਦੀ ਬੜੇ ਮਜਬੂਰੀ ਹੁੰਦੀ, ਮੇਰੀ ਮਜਬੂਰੀ ਸੀਗੀ ਦੋਸਤ ਤੇ ਮੈਂ ਮਸੀਹ ਦੇ ਭੋਗ ਤੇ ਗਿਆ ਸੀਗਾ।
ਹਾਂ ਨਹੀਂ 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 ਨਹੀਂ, ਮੈਂ ਮੈਂ ਜੀ ਸਾਰਿਆਂ ਦੀ ਮੈਨੂੰ ਕਾਲ ਆ ਗਈ।
ਹਾਂਜੀ ਹਾਂਜੀ ਹਾਂਜੀ
ਦੇਖੋ ਜੀ, ਜਦੋਂ ਕੋਈ ਬੰਦਾ ਤੁਹਾਡੇ ਨਾਲ ਫੋਨ ਤੇ ਵੀ ਹਾਜ਼ਰੀ ਲਵਾ ਦੇ, ਉਹ ਵੀ ਹਾਜ਼ਰੀ ਹੁੰਦੀ ਆ, ਸੌ
ਜੀ।
ਨਾ ਨਾ, ਜਾਈ ਜਾਂਦਾ ਸੀਗਾ ਜੀ ਫਰੀਦਕੋਟ।
ਮਜਬੂਰੀਆਂ ਹੁੰਦੀਆਂ ਘਰਾਂ ਦੀਆਂ।
ਸੋ ਬਾਈ ਦੋਸਤੋ, ਆਪਾਂ ਜਿਹੜੀ ਵੀਡੀਓ ਬਣਾਈ ਸੀ, ਆਪਾਂ ਜ਼ਿਆਦਾ ਵੀਡੀਓ ਲੰਬਾਉਣਾ ਨਹੀਂ ਚਾਹੁੰਦੇ।
ਹੈਂ, ਫਰੀਦਕੋਟ, ਫਰੀਦਕੋਟ।
ਭੈਣ ਦੇ ਆਪਾਂ ਹੱਕ 'ਚ ਖੜਨਾ ਹੈ। ਇਹਨਾਂ ਦੇ ਪਰਚਾ ਪਿਆ ਹੈ, ਨਜਾਇਜ਼ ਧੱਕੇ ਨਾਲ ਪਰਚਾ ਪਵਾਇਆ ਗਿਆ ਹੈ ਤੇ ਅਸੀਂ ਅੱਜ ਫਰੀਦਕੋਟ ਪ- ਜਾ ਰਹੇ ਹਾਂ।
ਹਾਂ ਹਾਂ ਹਾਂ, ਉਹ ਜਾਈ ਜਾਂਦਾ ਜੀ ਮੈਂ ਉੱਥੇ ਪਰਚੇ ਜੀ।
ਤੇ ਅੱਜ ਜੋ ਆਪਣੀ ਅਗਲੀ ਕਾਰਵਾਈ ਹੋਊ, ਆਪਾਂ ਅਗਲਾ ਅਹ, ਕੀ ਅਹ, ਉਲੀਕਣਾ ਹੈਗਾ, ਸਾਡਾ ਕੀ ਪ੍ਰੋਗਰਾਮ ਹੈ, ਉਹ ਤੁਹਾਨੂੰ ਦੱਸਾਂਗੇ।
ਨਾ ਨਾ, ਫਰੀਦਕੋਟ, ਫਰੀਦਕੋਟ। ਨਹੀਂ ਨਹੀਂ, ਕੋਈ ਗੱਲ ਨਹੀਂ ਬਈ, ਕੋਈ ਹਾਂ ਉਹ ਹਾਂ ਹਾਂ, ਥੋੜ੍ਹੀ ਹੋ ਗਿਆ, ਮੈਂ ਗੱਡੀ ਜਾਈ ਜਾਂਦੇ ਵੀ ਕੱਟ ਕੇ ਫੋਨ ਕੀਤਾ ਨਾ।
ਅਹ, ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਚਾਹੇ ਕੋਈ ਵੀ ਹੈ, ਇਕੱਲੀ ਗਗਨ ਭੈਣ ਨਹੀਂ, ਕੋਈ ਪੱਤਰਕਾਰ ਹੈ, ਕੋਈ ਵੀ ਸੋਸ਼ਲ ਮੀਡੀਆ ਵਰਕਰ ਹੈ, ਕਿਸੇ ਤੇ ਵੀ ਕੋਈ ਨਜਾਇਜ਼ ਪਰਚਾ ਪੈਂਦਾ ਹੈ, ਸੱਚ ਹੱਕ ਦੀ ਗੱਲ ਕਰਦਾ ਹੈ, ਤਾਂ ਉਹਦੇ ਤੇ ਮਤਲਬ ਕੋਈ ਅਹ, ਗਲਤ ਉਂਗਲ ਉਠਾਉਂਦਾ ਜਾਂ ਉਹਦੇ ਨਜਾਇਜ਼ ਪਰਚਾ ਅਹ, ਪਾਉਣ ਦੀ ਕੋਸ਼ਿਸ਼ ਕਰਦਾ ਜਾਂ ਪਰਚਾ ਪਾਉਂਦਾ ਹੈ, ਉੱਥੇ ਆਪਾਂ ਨੂੰ ਸਾਰਿਆਂ ਨੂੰ ਇੱਕ ਹੋਣਾ ਪੈਣਾ ਹੈ। ਉੱਥੇ ਇਹ ਨਾ ਸੋਚੋ ਵੀ ਗਗਨ ਦਾ ਰੁਤਬਾ ਮੇਰੇ ਨਾਲ ਉੱਤੇ ਹੈ ਜਾਂ ਮੇਰੇ ਤੋਂ ਅੱਗੇ ਜਾ ਰਹੀ ਹੈ। ਉੱਥੇ ਇਹ ਚੀਜ਼ ਨੂੰ ਦਿਮਾਗ ਦੇ ਵਿੱਚੋਂ ਕੱਢ ਕੇ ਉਹ ਬੰਦੇ ਦੀ ਸਪੋਰਟ ਕਰਨੀ ਹੈ। ਸੋ ਅਸੀਂ ਅੱਜ ਸਪੋਰਟ ਕਰ ਰਹੇ ਹਾਂ। ਅਹ ਮੈਂ ਭੈਣ ਦੇ ਨਾਲ ਆਇਆ ਹੋਇਆ ਤੇ ਇਹ ਭੈਣ ਅਮਰਜੀਤ ਹੈ, ਇਹ ਇਹਨਾਂ ਦੇ ਬ੍ਰਦਰ ਹੈ ਕਿੰਦਾ।
ਹੈਲੋ, ਹਾਂਜੀ ਵੀਰੇ, ਕੀ
ਹੋਰ ਬਈ ਠੀਕ ਹੋ?
ਠੀਕ ਹੈ।
ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਪੇਜ ਤੋਂ।
ਅੱਛਾ ਜੀ।
ਸਤਿ ਸ਼੍ਰੀ ਅਕਾਲ।